ਜਿਨ੍ਹਾਂ ਨੂੰ ਚੁਣ ਕੇ ਲੀਡਰ ਬਣਾਉਂਦੇ ਸੀ ਮੁੱਖ ਮੰਤਰੀ ਬਣਾਉਂਦੇ ਸੀ ਉਹ ਆਪਣੇ ਮਹਿਲਾ ਜੰਦਰੋ ਕੁੰਡੇ ਲਾ ਕੇ ਬਹਿ ਗਏ ਉਹਨਾਂ ਦੇ ਜਿਹੜੇ ਮੰਤਰੀ ਸੀ ਉਹ ਕਹਿੰਦੇ ਖਜ਼ਾਨਾ ਖਾਲੀ ਹੈ ਇਹ ਤੋਂ ਬਿਨਾ ਕੋਈ ਬਿਆਨ ਨਹੀਂ ਦਿੱਤਾ ਉਹਨਾਂ ਨੇ ਤੇ ਫਿਰ ਜਾਣ ਕਿੱਥੇ ਲੋਕ ਚਾਹੇ ਨੌਕਰੀ ਪੇਸ਼ਾ ਮੁਲਾਜ਼ਮ ਹੋਣ ਚਾਹੇ ਫਿਊਚਰ ਦੇ ਮੁਲਾਜ਼ਮ ਹੋਣ ਜਿਹੜੇ ਨੇ ਪੜ੍ਹਨਾ ਪੜ੍ਹ ਲਿਖ ਕੇ ਕੁਝ ਕਰਨਾ ਹੈ ਜਦੋਂ ਤੁਹਾਡਾ ਖਜ਼ਾਨਾ ਮੰਤਰੀ ਇਹ ਕਹੀ ਜਾਊਗਾ ਕੀ ਗਿਆ ਨਾ ਖਾਲੀ ਜੀ ਮੈਂ ਸਾਥੋਂ ਕੋਈ ਉਮੀਦ ਨਾ ਕਰਿਓ ਫਿਰ ਜਾਵਾਂ ਕਿੱਥੇ ਜੀ ਫਿਰ ਤਾਂ ਭਾਵੇਂ ਕੋਈ শ্রীলੰਕਾ ਦਾ ਵੀਜ਼ਾ ਲਵਾ ਲੇ ਉੱਥੇ ਵੀ ਚਲ ਜਾਾਂਗੇ ਨਿਕੇਰਾ ਬਾਹਰ ਨਿਕਲੀ ਇੱਥੋਂ ਯਾਰ ਸਭ ਸਰਕਾਰਾਂ ਦਾ ਕੰਮ ਹੁੰਦਾ ਹੈ ਮੌਕੇ ਪ੍ਰੋਵਾਈਡ ਕਰਾਉਣਾ ਮੌਕੇ ਪ੍ਰਦਾਨ ਕਰਾਉਣਾ ਠੀਕ ਹੈ ਪੈਸਾ ਲੋਕਾਂ ਨੇ ਟੈਕਸ ਚੋਂ ਲੈਣਾ ਹੁੰਦਾ ਹੈ ਲੋਕਾਂ ਦੇ ਟੈਕਸ ਚੋਂ ਪੈਸਾ ਲੈਣਾ ਹੈ ਲੋਕਾਂ ਨੂੰ ਹੀ ਦੇਣਾ ਹੈ ਪਰ ਉਹਨੂੰ ਇਸ ਤਰੀਕੇ ਨਾਲ ਮੈਨੇਜ ਕਰੋ ਕਿ ਜਿਹੜੇ ਕਮਾਉਂਦੇ ਨੇ ਚੰਗੇ ਕਮਾਉਂਦੇ ਨੇ ਉਹਨਾਂ ਤੋਂ ਟੈਕਸ ਲੈ ਕੇ ਸਕੂਲਾਂ ਵਾਲੇ ਪਾਸੇ ਹਾਇਰ ਐਜੂਕੇਸ਼ਨ ਵਾਲੇ ਪਾਸੇ ਹੈਲਥ ਵਾਲੇ ਪਾਸੇ ਬਿਜਲੀ ਵਾਲੇ ਪਾਸੇ ਸੜਕਾਂ ਵਾਲੇ ਪਾਸੇ ਲਾਓ ਪਰ ਹੋਇਆ ਇਹ ਪੈਸਾ ਲੋਕਾਂ ਦੇ ਟੈਕਸ ਦਾ ਆਉਂਦਾ ਰਿਹਾ ਪਰ ਰਸਤੇ 'ਚ ਲੀਕ ਹੁੰਦਾ ਰਿਹਾ ਖਜ਼ਾਨੇ ਤੱਕ ਤਾਂ ਪਹੁੰਚਦੀ ਰੁਪਈਆ ਵੀ ਨਹੀਂ ਸੀ ਤਾਂ ਖਜ਼ਾਨਾ ਖਾਲੀ ਹੋ ਗਿਆ ਫਿਰ ਉਹ ਕਿਉਂਗਾ ਅਸੀਂ ਆਗੇ ਕੀ ਕੀਤਾ ਅਸੀਂ ਕਿਹੜਾ ਕੋਈ ਨੋਟਰੀ ਮਸ਼ੀਨਾਂ ਲਾ ਲੀਆਂ ਅਸੀਂ ਲੀਕੇਜ ਬੰਦ ਕਰਤੀ ਅਸੀਂ ਭ੍ਰਿਸ਼ਟਾਚਾਰੀਆਂ ਤੇ ਨਕੇਲ ਕਸੀ ਅਸੀਂ ਜਿਹੜਾ ਟੈਕਸ ਇਧਰ ਉਧਰ ਲੀਕ ਹੁੰਦਾ ਸੀ ਉਹਦੇ ਕੰਟਰੋਲ ਕੀਤਾ ਜੀਐਸਟੀ ਜਿਹੜੀ ਲੀਕ ਹੁੰਦੀ ਸੀ ਜਾਂ ਚੋਰੀ ਹੁੰਦੀ ਸੀ ਉਹ ਕਾਬੂ ਕੀਤੀ ਤਾਜ ਹਲਾਤੇ ਨੇ ਕਿਸੀ ਹਰ ਰੋਜ਼ ਨਵੀਆਂ ਨੌਕਰੀਆਂ ਦੇ ਰਹੇ ਆ ਜਿਹੜੇ ਪੁਰਾਣੇ ਟੀਚਰ ਸੀਗੇ ਜਿਹੜੇ ਜਿਨ੍ਹਾਂ ਨੂੰ ਜਿਸ ਤਰ੍ਹਾਂ ਹਰਜੋਤ ਜੀ ਡਿਸਕਸ ਕਰਦੇ ਸੀ ਉਹਨਾਂ ਦੀਆਂ ਤਨਖਾਹਾਂ 3500 5000 7000 ਉਹਨਾਂ ਨੂੰ ਟਿੱਗਣੀਆਂ ਟਿੱਗਣੀਆਂ ਤਨਖਾਹਾਂ ਕਰਕੇ ਪਲੱਸ ਉਹਨਾਂ ਦੀ ਏਜ ਦੇ ਵਿੱਚ ਰਿਲੈਕਸੇਸ਼ਨ ਦਿੱਤੀ ਪਲੱਸ 58 ਸਾਲ ਤੱਕ ਉਹਨਾਂ ਨੂੰ ਕੋਈ ਹਲਾ ਨਹੀਂ ਸਕਦਾ ਉੱਥੋਂ ਪਲੱਸ ਸਾਰੇ ਜੇ ਛੁੱਟੀਆਂ ਮਿਲਣਗੀਆਂ ਉਵੇਂ ਜਿਵੇਂ ਉਹੀ ਭੱਤੇ ਮਿਲਣਗੇ ਜਿਹੜੇ ਬਾਕੀਆਂ ਨੂੰ ਮਿਲਦੇ ਆ ਪਰ ਸਾਨੂੰ ਹਾਈ ਕੋਰਟਾਂ ਦੇ ਵਿੱਚ ਲੜਨਾ ਪਿਆ ਉਹਦੇ ਵਾਸਤੇ ਬਹੁਤ ਪਰ ਜੇ ਕੱਟਣਾ ਹੋਵੇ ਹਾਲਤ ਕਹਿੰਦੇ ਨੀਅਤ ਸਾਫ਼ ਹੋਵੇ ਤਾਂ ਸਭ ਕੁਝ ਹੋ ਜਾਂਦਾ ਸੋ ਇਸੇ ਕੱਟ ਲਿਆ ਹਾਲ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਵੀ ਭਰਤੀਆਂ ਆਉਣੀਆਂ ਨੇ ਨੇਸ਼ਨ ਬਿਲਡਰ ਕਿਹਾ ਜਾਂਦਾ ਹੈ ਟੀਚਰ ਨੂੰ ਕੌਮ ਦਾ ਨਿਰਮਾਤਾ ਮੈਂ ਖੁਦ ਇੱਕ ਟੀਚਰ ਦਾ ਬੇਟਾ ਮੈਂ ਦੇਖਦਾ ਰਿਆ ਮੇਰੇ ਡੈਡੀ ਹੋਰ ਹੁੰਦਾ ਕਿਉਂਕਿ ਮੈਂ ਤਾਂ ਉਸੇ ਸਕੂਲ ਚ ਪੜਦਾ ਸੀ ਜਿਹੜੇ ਸਕੂਲ ਚ ਉਹ ਸੀਗੇ ਤਾਂ ਸਕੂਲ ਚੋਂ ਭਜੰਦਾ ਤਾਂ ਫਿਰ ਸਵਾਲ ਹੀ ਪੈਦੇ ਨੇ ਹੋ ਸਕਦਾ ਕਿਉਂਕਿ ਜਦੋਂ ਥੋੜਾ ਬਾਪੂ ਹੈਂਡਮਾਸਟਰ ਆ ਫਿਰ ਤੁਸੀਂ ਕਿਤੇ ਭਜੋਗੇ ਪਰ ਮੈਂ ਦੇਖਦਾ ਰਿਆ ਉਹਨਾਂ ਨਾਲ ਰਹਿ ਕੇ ਜਿਹੜੀਆਂ ਬਾਅਦ ਚ ਮੈਨੂੰ ਹੁਣ ਕੰਮ ਆ ਰਹੀਆਂ ਚੀਜ਼ਾਂ ਦਿੱਲੀ ਦੇ ਵਿੱਚ ਮਨੀਸ਼ ਸੋਦੀਆ ਜੀ ਨੇ ਇਹ ਕੰਮ ਕਰਤਾ ਸੀ ਹੁਣ ਸਾਰ ਪਹਿਲਾਂ ਹੀ ਪੰਜਾਬ ਦੇ ਵਿੱਚ ਅਸੀਂ ਇਹ ਲਾਗੂ ਕਰ ਦੇਣਾ ਬਸ ਕੁਛ ਅਦਬ ਜਦ ਦਾ ਹੋ ਗਿਆ ਹਰ ਕੰਮ ਬਸ ਤੇ ਟੀਚਰ ਦੀ ਡਿਊਟੀ ਲੱਗਦੀ ਸੀ ਵੋਟਾਂ ਗਿਣਨੀਆਂ ਚਲੋ ਟੀਚਰ ਵੋਟਾਂ ਪਵਾਉਣੀਆਂ ਚਲੋ ਟੀਚਰ ਆਹ ਹੋਰ ਕਰੋਨਾ ਵੇਲੇ ਬਾਰਡਰ ਤੇ ਡਿਊਟੀ ਲਾਤੀ ਚਲੋ ਇਹ ਮਾਸਟਰਾਂ ਨੂੰ ਡਿਊਟੀ ਲਾ ਦਿਓ ਕੌਣ ਕੌਣ ਆਉਂਦੇ ਨੇ ਕੌਣ ਕਰੋਨਾ ਵਾਲਾ ਕੌਣ ਮਾਸਟਰ ਨੂੰ ਕੀ ਪਤਾ ਡਾਕਟਰਾਂ ਦੀ ਡਿਊਟੀ ਲਾਓ ਉੱਤੇ ਮਤਲਬ ਪੜ੍ਹਾਈ ਤੋਂ ਬਿਨਾ ਬਾਕੀ ਸਾਰੇ ਕੰਮ ਲੈਂਦੇ ਸੀ ਉਹਨਾਂ ਤੋਂ ਤਾਂ ਮਨੀਸ਼ ਸੋਧਿਆ ਜੀ ਨੇ ਸਿੱਖਿਆ ਮੰਤਰੀ ਕ੍ਰਾਂਤੀਕਾਰੀ ਸਿੱਖਿਆ ਮੰਤਰੀ ਕਿਹਾ ਜਾਂਦਾ ਜਿਨ੍ਹਾਂ ਨੇ ਕਾਇਆ ਪਲਟ ਕੇ ਰੱਖਤੀ ਦਿੱਲੀ ਦੇ ਵਿੱਚ ਸਰਕਾਰੀ ਸਿੱਖਿਆ ਦੀ अरविंद केजरीवाल ਦੀ ਗਵਾਈ ਚ ਦਿੱਲੀ ਦੇ ਵਿੱਚ ਰੂਲ ਕਰਦਾ ਟੀਚਰ ਜਿਹੜਾ ਪੜਾਉਣ ਤੋਂ ਬਿਨਾ ਹੋਰ ਕੋਈ ਕੰਮ ਨਹੀਂ ਕਰੂਗਾ ਸਿਰਫ ਪੜ੍ਹਾਈ ਉਤੋਂ ਉਹਦਾ ਕੰਸੈਂਟਰੇਸ਼ਨ ਪੜ੍ਹਾਈ ਤੇ ਹੋਣੀ ਚਾਹੀਦੀ ਹੈ ਬਸ ਨਹੀਂ ਤਾਂ ਹੋਰ ਸਾਰੇ ਕੰਮ ਬਲਕੇ ਇਹ ਤਾਂ ਚਲੋ ਵੋਟਾਂ ਜੇ ਉਹ ਕਦੇ-ਕਦੇ ਆਉਂਦੀਆਂ ਹਨ ਜਨਗਣਨਾ ਕਰਾਉਣੀਆਂ ਫਲਾਨਾ ਧਮਕਾ ਸਕੂਲ ਚ ਹੈਡਮਾਸਟਰ ਦੀ ਡਿਊਟੀ ਉਹਦੀ ਸਕੂਲ ਚ ਹੈਡਮਾਸਟਰ ਦਾ ਧਿਆਨ ਪੜ੍ਹਾਈ ਵੱਲ ਨਹੀਂ ਹੁੰਦਾ ਕਿਸੇ ਬਾਥਰੂਮ ਦੀ ਟੂਟੀ ਖੁੱਲੀ ਰਹਿ ਗਈ ਜੀ ਕਿਤੇ ਪੱਖਾ ਨਹੀਂ ਚੱਲਦਾ ਜੀ ਕਦੇ ਭੇਉ ਜੁਟ ਗਿਆ ਜੀ ਕੋਈ ਰਾਤ ਤਾਰਾਂ ਵੱਟ ਗਿਆ ਜੀ ਇਹ ਕੰਮ ਹੈਡਮਾਸਟਰ ਦਾ ਥੋੜੀ ਹੋਣਾ ਚਾਹੀਦਾ ਹੈ ਜਾਂ ਪ੍ਰਿੰਸੀਪਲ ਦਾ ਅਸੀਂ ਫਿਰ ਸਟੇਟ ਮੈਨੇਜਰ ਜਿਹਨ ਕੇ ਕੈਂਪਸ ਮੈਨੇਜਰ ਅਸੀਂ ਤਾਇਨਾਤ ਕਰਨ ਦਾ ਫੈਸਲਾ ਕੀਤਾ ਕਿ ਇਹ ਕੰਮ ਉਸ ਬੰਦੇ ਦਾ ਹੋਊਗਾ ਪ੍ਰਿੰਸੀਪਲ ਦਾ ਜਾਂ ਹੈਡਮਾਸਟਰ ਦਾ ਧਿਆਨ ਸਿਰਫ ਪੜਾਈ ਵੱਲ ਹੋਊਗਾ ਕੋਈ ਟੀਚਰ ਆਇਆ ਕੋਈ ਧੋਰ ਕੋਈ ਦਿੱਕਤ ਨਹੀਂ ਆ ਰਹੀ ਪੜਾਈ ਵਾਲੀ ਪੜਾਈ ਐਜੂਕੇਸ਼ਨ ਨਾਲ ਸੰਬੰਧਿਤ ਕੋਈ ਸਿਕ ਪ੍ਰੋਬਲਮ ਆਉਂਦੀ ਉਹ ਪ੍ਰਿੰਸੀਪਲ ਜਾਂ ਫਿਰ ਹੈਡਮਾਸਟਰ ਸਭ ਦੇ ਉਹ ਫਿਰ ਸਕੂਲ ਜਿਹੜਾ ਪਵਿੱਤਰ ਜਗਾ ਕਹਿੰਦੇ ਆਪਾਂ ਵਿਦਿਆ ਦਾ ਮੰਦਰ ਕਹਿੰਦੇ ਆ ਸਕੂਲ ਚ ਛੁੱਟੀ ਤੋਂ ਬਾਅਦ ਕੀ ਹੁੰਦਾ ਫਿਰ ਇਹ ਕਦੇ ਨੇ ਸੋਚਿਆ ਹੀ ਨਹੀਂ ਕਿਸੇ ਨੇ ਕੌਣ ਕੌਣ ਆਉਂਦੇ ਆ ਉੱਥੇ ਉੱਥੇ ਕਈ ਨਸ਼ੇੜੀ ਅੱਡੇ ਬਣਾ ਰੱਖੇ ਨੇ ਬਾਅਦ ਚ ਛੁੱਟੀ ਤੋਂ ਬਾਅਦ ਉਹ ਉੱਥੇ ਕੋਈ ਕੋਈ ਗਲਤ ਮਲ ਤੇ ਸ਼ਲੀਲ ਚੀਜ਼ਾਂ ਲਿਖ ਜਾਂਦੇ ਕੰਧਾਂ ਤੇ ਤੇ ਅਸੀਂ ਉਹਦੇ ਵਾਸਤੇ ਵੀ ਅਸੀਂ ਰੱਖਿਆ ਕਿ ਸਕੂਲ ਤੋਂ ਬਾਅਦ ਚ ਵੀ ਨਾ ਕੇਅਰ ਟੇਕ ਕਰਨ ਵਾਸਤੇ ਬੰਦੇ ਰੱਖੀ ਆਪਾਂ ਕਈ ਬੜੀ ਬੱਚੇ ਇਹੋ ਜੀ ਉਮਰ ਹੁੰਦੀ ਹੈ 9ਵੀਂ 10ਵੀਂ ਬੜੀ ਜਲਦੀ ਪ੍ਰਭਾਵਿਤ ਹੋ ਜਾਂਦੇ ਨੇ ਉਹ ਆਪਦਾ ਗੱਲ ਕਰਕੇ ਰੱਖਦੇ ਨੇ ਕਿ ਕੱਲ ਨੂੰ ਫਲਾਣੇ ਬਾਥਰੂਮ ਦੀ ਚੌਥੀ ਈਟ ਥੱਲੇ ਸਾਨੂੰ ਕੋਈ ਨਸ਼ੇ ਦੀ ਪੂਰੀ ਦੱਬ ਚ ਇਦਾਂ ਦੇ ਕਿ ਸਾਨੂੰ ਸਾਡੇ ਕੋਲੇ ਆਇਆ ਕੇਸ ਕਿ ਆਉਂਦਾ ਕਿੱਥੋਂ ਸਕੂਲ ਚ ਉਹ ਕਹਿੰਦੇ ਸੀ ਰਾਤ ਨੂੰ ਆਉਂਦੇ ਆ ਉਹ ਇੱਕ ਕੋਡ ਰੱਖਿਆ ਹੋਇਆ ਵੀ ਚੌਥੀ ਇੱਟ ਥੱਲੇ ਦੱਬ ਜੇ ਪੰਜਵੀਂ ਇੱਟ ਤੇ ਲਪਹਿਰ ਇੱਟਾ ਪਾਈਏ ਮੈਂ ਯਾਰ ਆਪਣੇ ਸਾਹਮਣੇ ਆਪਣੀ ਪੀੜ੍ਹੀ ਜਿਹੜੀ ਹੈ ਫਿਰ ਅਸੀਂ ਸਮਝਾਇਆ ਬੱਚਿਆਂ ਨੂੰ ਕਾਉਂਸਲਿੰਗ ਵੀ ਕੀਤੀ ਤੇ ਇਹ ਤਾਂ ਠੀਕ ਹੋਊਗਾ ਜੇ ਸਕੂਲ ਦੀ ਸਕੂਲ ਤੋਂ ਬਾਅਦ ਚ ਵੀ ਟੇਕ ਕੇਅ ਹੋ ਗਏ ਫਿਰ 2 ਲੱਖ ਪੇਰੈਂਟਸ ਨੇ ਜਿਹੜੀਆਂ ਪੇਰੈਂਟ ਟੀਚਰ ਮੀਟਿੰਗ ਹੁੰਦੀਆਂ ਨੇ ਅਦੇ ਆਪਕ ਮਾਪੇ ਮਿਲਣੀ ਪੰਜਾਬੀ ਚ ਕਹਿੰਦੇ ਨੇ ਐਸ ਵਾਰ 20 ਲੱਖ ਮਾਪਿਆਂ ਨੇ ਹਿੱਸਾ ਲਿਆ ਸਰਕਾਰੀ ਸਕੂਲਾਂ ਦੇ 20 ਲੱਖ ਨੇ ਉਹ ਮੈਨੂੰ ਜਦੋਂ ਮੈਂ ਸ਼ਹਿਰ ਚ ਆਇਆ ਨਵਾਂ ਨਵਾਂ ਕਸਟਾ ਸੀੜੀਆਂ ਰਾਹੀਂ ਤੁਸੀਂ ਮੈਨੂੰ ਪਿਆਰ ਦਿੱਤਾ ਸ਼ਹਿਰ ਚ ਰਹਿਣ ਲੱਗ ਗਿਆ ਤਾਂ ਸਾਡੇ ਗਵਾਂਡੀਆਂ ਦਾ ਬੱਚਾ ਸੀਗਾ ਤੇ ਉਹਦੀ ਉਹ ਕੋ ਕਹਿਆ ਕਰਿਆ ਅੱਜ ਅੱਜ ਮੇਰੀ ਪੀਟੀਐਮ ਹੈ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਸੀ ਪੀਟੀਐਮ ਕੀ ਹੁੰਦੀ ਸਰਕਾਰੀ ਚ ਪੜੇ ਹੋਏ ਆ ਨਾ ਤੇ ਉਹ ਮੈਨੂੰ ਕਹਿੰਦਾ ਵੀ ਅੰਕਲ ਕਹਿੰਦਾ ਤੁਹਾਡੇ ਪੀਟੀਐਮ ਨਹੀਂ ਹੁੰਦੀ ਸਕੂਲਾਂ ਚ ਮੈਂ ਬੇਟਾ ਹੁੰਦੀ ਆ ਸਾਡੇ ਸਾਡੇ ਤਾਂ ਉਦੋਂ ਹੁੰਦੀ ਆ ਜਿੱਦਾਂ ਕੋਈ ਗਲਤੀ ਕਰਦੀ ਵੀ ਫਿਰ ਟੀਚਰ ਕਹਿੰਦਾ ਜਾ ਤੇਰੇ ਬਾਪੂ ਨੂੰ ਬੁਲਾ ਕੇ ਲਿਆ じゃਾਂ ਫਿਰ ਬਾਪੂ ਲੈਣਾ ਜੇ ਵੀ ਚਲ ਓਏ ਥੋੜਾ ਖੇਤ ਕੰਮਾਂ ਛੱਡ ਪਰੇ ਪੜ੍ਹਾਈ ਨੂੰ ਇੱਕ ਦਿਨ ਨਾ ਘੱਡੀ ਸੀ ਲੱਗ ਜੇਗਾ ਚੱਲ ਖੇਤ ਕਰ ਖੇਤ ਜਾਣਾ ਮੈਂ ਕਿਹਾ ਉਹਦੇ ਹੀ ਸਾਡੇ ਤਾਂ ਪੀਟੀਐਮ ਹੈ ਜੀ ਸਾਡੇ ਹੋਰ ਤਾਂ ਪੀਟੀਐਮ ਹੈ ਨਹੀਂ ਸੋ ਮਾਪਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਮੇਰਾ ਬੱਚਾ ਕੀ ਪੜ੍ਹ ਰਿਹਾ ਹੈ ਤੇ ਟੀਚਰ ਨੂੰ ਪਤਾ ਹੋਣਾ ਚਾਹੀਦਾ ਕਿ ਬੱਚਾ ਸਕੂਲ ਤੋਂ ਬਾਅਦ ਕੀ ਕਰ ਰਿਹਾ ਹੈ ਕਿਹੜੀ ਸੰਗਤ 'ਚ ਪੈ ਰਿਹਾ ਹੈ ਇਹ ਨਾ ਹੋਵੇ ਕਿ ਤੁਸੀਂ ਪੜ੍ਹਾਈ ਜਾਓ ਉਹ ਐਸੀ ਸੰਗਤ 'ਚ ਪੈ ਜੇ ਸਾਰਾ ਕੁਝ ਜਿਹੜਾ ਉਹ ਬਰਬਾਦ ਹੋ ਜਾਏ ਸੋ ਇਹ ਬਹੁਤ ਜ਼ਰੂਰੀ ਹੈ ਮਾਪਿਆਂ ਦਾ ਤੇ ਤੁਹਾ ਕੰ ਦਾ ਪੁੱਛ ਮਿਲਣਾ ਫਿਰ ਹੁਣ ਉਹ ਜ਼ਮਾਨਾ ਤਾਂ ਹੈ ਨਹੀਂ ਪਹਿਲਾ ਵਾਲਾ ਵੀ ਜਦੋਂ ਕਹਿੰਦੇ ਨੇ ਵੀ ਦਾਖਲ ਕਰਾਉਣ ਜਾਂਦੇ ਹੁੰਦੇ ਸੀ ਬੱਚੇ ਨੂੰ ਤਾਂ ਮਾਪੇ ਕਹਿੰਦੇ ਸੀ ਭਾਈ ਅਜ ਤੋ ਥੋੜਾ ਹੋ ਗਿਆ ਜੇ ਸ਼ਰਾਰਤ ਕਰੇ ਅਜਾ ਜਿਵੇਂ ਮਰਜੀ ਇੱਕ ਕਦ ਲਾਵੀ ਦਿਓ ਭਾਵੇਂ ਤੇ ਪਰ ਸਾਡੇ ਕੋਲੇ ਨਹੀਂ ਵਾਪਸ ਪਹੁੰਚਣਾ ਚਾਹੀਦਾ ਹੁਣ ਉਲਟਾ ਕਹਿੰਦੇ ਨੇ ਮੇ ਭਾਈ ਬਹੁਤ ਜਿੱਦੀ ਹੈ ਕੱਲਾ ਕੱਲਾ ਜੇ ਸ਼ਰਾਰਤ ਕਰੇ ਕੁਝ ਨਹੀਂ ਕਹਿਣਾ ਸਾਡੇ ਕੋਲ ਭੇਜ ਦਿਓ। ਤੋਂ ਟੀਚਰ ਕਹਿੰਦਾ ਠੀਕ ਹੈ ਭਾਈ ਮੈਂ ਕੀ ਕਰਾਂ ਬਰਉਣੀ। ਤੋਂ ਬਦਲ ਗਿਆ ਜ਼ਮਾਨਾ। ਸੋ ਇਸ ਕਰਕੇ ਪੜਾਉਣ ਦੇ ਤਰੀਕੇ ਬਦਲ ਗਏ। ਤਾਂ ਅਸੀਂ ਫਿਰ ਦਿੱਲੀ ਤੋਂ ਅਸੀਂ ਆਈਡੀਆ ਲਿਆ ਕਾਮਯਾਬ ਆਈਡੀਆ ਕਿ ਪ੍ਰਿੰਸੀਪਲਸ ਨੂੰ ਹੈਡਮਾਸਟਰਸ ਨੂੰ ਅਸੀਂ ਸਿੰਗਾਪੁਰ ਪ੍ਰਿੰਸੀਪਲ ਉੱਥੇ ਟ੍ਰੇਨਿੰਗ ਅਕੈਡਮੀ ਹੈ ਉੱਥੇ ਭੇਜਣ ਲੱਗੇ ਪੰਜਾਬ ਦੇ ਸੈਂਕੜੇ ਹੈਡਮਾਸਟਰ ਤੇ ਪ੍ਰਿੰਸੀਪਲ ਸਹਿਬਾਨ ਸਿੰਗਾਪੁਰ ਜਾ ਕੇ ਆਏ ਨੇ ਤੁਹਾਡੇ ਚ ਹੋਣਾ ਸ਼ਾਇਦ ਕੋਈ ਕਦਾ ਜਿਹੜਾ ਜਾ ਕੇ ਆਇਆ ਹੋਵੇ ਆ ਬੈਠੇ ਨੇ ਬਹੁਤ ਸਾਰੇ ਬੈਠੇ ਬਹੁਤ ਸਾਰੇ ਬੈਠੇ ਸੋ ਸਾਡਾ ਮਤਲਬ ਉੱਥੇ ਸਿੰਗਾਪੁਰ ਲੈ ਜਾ ਕੇ ਕਮਾਉਣਾ ਨਹੀਂ ਹੈਗਾ ਸਾਡਾ ਮਕਸਦ ਇਹ ਹੈ ਕਿ ਉਹ ਸਿੱਖਿਓ ਨਵੇਂ ਤਰੀਕੇ ਪੜਾਉਣ ਦੇ ਹੁਣ ਉਹ ਤਰੀਕੇ ਬਦਲ ਗਏ ਵੀ ਐਮਬੀਡੀ ਗਾਇਡ ਤੇ ਨਿਸ਼ਾਨੀਆਂ ਲਵਾ ਦਿਓ ਕੱਲ ਨੂੰ ਕਰ ਲਿਆਇਓ ਕੱਲ ਨੂੰ ਜਿਹਨੇ ਜਿਹਨੇ ਐਮਬੀਡੀ ਮੁਤਾਬਕ ਕਰ ਲਈ ਠੀਕ ਹੈ ਨਹੀਂ ਤਾਂ ਕੰਨ ਫੜਲਾ ਜਾ ਘਰ ਆਉਂਦੇ ਨਹੀਂ ਸੀ ਬੱਚਾ ਛੱਡ ਪਰੇ ਆਪਾਂ ਕੀ ਕਰਦਾ ਕਾ ਕੰਮ ਹੈ ਨਹੀਂ ਸੋ ਤਰੀਕੇ ਬਦਲ ਗਏ ਤਾਂ ਪੜਾਉਣ ਦੇ ਹੁਣ ਪੜਨ ਦੇ ਪੜਾਉਣ ਦੇ ਤਰੀਕੇ ਬਦਲ ਗਏ ਸੋ ਅਸੀਂ ਕਿ ਚਾਹਨੇ ਆ ਕਿ ਲੇਟੈਸਟ ਜਿਹੜੇ ਤਰੀਕੇ ਨੇ ਉਹ ਵਰਤੇ ਜਾਣ ਪੰਜਾਬ ਚ ਔਰ ਮੈਂ ਇਸ ਵਾਰ ਤੁਹਾਨੂੰ ਬੁਢਾਈ ਵੀ ਦੇਣੀ ਚਾਹਨਾ ਸਿੱਖਿਆ ਮੰਤਰੀ ਸਾਹਿਬ ਨੂੰ ਵੀ ਇਸ ਵਾਰ ਪੰਜਾਬ ਦੇ ਸਰਕਾਰੀ ਸਕੂਲਾਂ ਚ ਤੇ ਸਰਕਾਰੀ ਕਾਲਜਾਂ ਚ ਤੇ ਯੂਨੀਵਰਸਿਟੀਆਂ ਚ ਐਡਮਿਸ਼ਨਾਂ ਦਾ ਬੂਮ ਆਇਆ ਹੋਇਆ ਹੈ ਇੰਨੀਆਂ ਜ਼ਿਆਦਾ ਐਡਮਿਸ਼ਨਾਂ ਹੋ ਰਹੀਆਂ ਨੇ ਕਿ ਸਪਾਰਸ਼ਾ ਹੋਣ ਲੱਗੀਆਂ ਸਾਡੀ ਸਰਕਾਰੀ ਚ ਕਾਲਜ ਚ ਸਾਡੀ ਮਿਸ਼ਨ ਕਰਾ ਦੇ ਪਹਿਲਾਂ ਕਿੱਥੇ ਸੀ ਪਲੱਸ 2 ਕਰੋ ਦਸਵੀਂ ਕਰੋ ਆਏ ਲੈਟਸ ਕਰੋ ਚਲੋ ਬਾਹਰ ਨੂੰ ਇੱਥੇ ਰਹਿ ਕੇ ਪੜਾਂਗੇ ਸਾਡੇ ਕੋਲੇ ਟੀਚਰਾਂ ਦੀ ਕਮੀ ਨਹੀਂ ਹੈਗੀ ਬਹੁਤ ਟੈਲੈਂਟਡ ਟੀਚਰ ਨੇ ਸਾਡੇ ਕੋਲੇ ਮੇਰੇ ਸਾਹਮਣੇ ਬੈਠੇ ਜਿਹੜੇ ਤੁਸੀਂ ਪੰਜਾਬ ਦੀ کریم ਹੋ ਪਰ ਤੈਨੂੰ ਮੌਲ ਤਾਂ ਮਿਲੇ ਨਾ ਪੜਾਉਣ ਵਾਲਾ ਅੱਜ ਤਾਂ ਮਿੱਡੇ ਮੀਲ ਚ ਲੱਗੇ ਰਹਿੰਦੇ ਆ ਤੜੀਆਂ ਬਣਾ ਦਈਏ ਜੀ ਅੱਦੇ ਹੋਰ ਕੰਮਾਂ 'ਚ ਲੱਗੇ ਰਹਿੰਦੇ ਜਿਹੜੇ ਇੱਧਰ ਲਿਆ ਪੜਾਉਣ ਦਾ ਕਨਸੈਂਟਰੇਸ਼ਨ ਨਾਲ ਮੌਕਾ ਮਿਲੇ ਤਾਂ ਸਾਡੇ ਸਰਕਾਰੀ ਸਕੂਲ ਦੇ ਬੱਚੇ ਤੇ ਸਾਡੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ ਹੈਗੇ ਕੋਈ ਬੰਦਾ ਇਹ ਨਹੀਂ ਕਹਦਾ ਸਾ ਕਿ ਸਰਕਾਰੀ ਸਕੂਲ ਚ ਪੜ੍ਹਾਈ ਨਹੀਂ ਹੈਗੀ ਨਾ ਤੇ ਹੁਣ ਜਿਹੜੇ ਫਰਸਟ ਆਉਂਦੇ ਆ ਜਦੋਂ ਆਪਾਂ ਰਿਜ਼ਲਟ ਆਉਂਦਾ ਤੇ ਜ਼ਿਆਦਾਤਰ ਆਪਣੇ ਸਰਕਾਰੀ ਸਕੂਲਾਂ ਵਾਲੇ ਆਉਂਦੇ ਆ ਤੇ ਇਸ ਵਾਰ 158 ਬੱਚਿਆਂ ਨੇ ਸਰਕਾਰੀ ਸਕੂਲ ਦਿਆਂ ਨੇ ਜੇਈ ਦਾ ਜਿਹੜਾ ਐਗਜ਼ਾਮ ਕਲੀਅਰ ਕੀਤਾ 158 ਬੱਚੇ ਸੋ ਐਜੂਕੇਸ਼ਨ ਤੇ ਤਾਂ ਬਹੁਤ ਜ਼ਿਆਦਾ ਕਨਸਟਰੇਟ ਕਰਨਾ ਪਊਗਾ ਧਿਆਨ ਦੇਣਾ ਪਊਗਾ ਤੁਹਾਡੀਆਂ ਮੁਸ਼ਕਲਾਂ ਤੇ ਅਸੀਂ ਧਿਆਨ ਦੇਵਾਂਗੇ ਫਿਊਚਰ ਤੁਸੀਂ ਬਣਾਉਣੇ ਲੋਕਾਂ ਦਾ ਕਿਉਂਕਿ ਜਿਹੜੇ ਅਧਿਆਪਕ ਨੂੰ ਆਪਦੇ ਫਿਊਚਰ ਦੀ ਚਿੰਤਾ ਹੋਊਗੀ ਉਹ ਬੱਚੇ ਦਾ ਫਿਊਚਰ ਕੀ ਬਣਾ ਦਊਗਾ ਜੀ ਪਹਿਲਾਂ ਤਾਂ ਤੁਹਾਨੂੰ ਆਪਦੇ ਫਿਊਚਰ ਪ੍ਰਤੀ ਨਿਸ਼ਚਿੰਤ ਕਰਨਾ ਪਊਗਾ ਉਹ ਸਰਕਾਰਾਂ ਲੱਗੀਆਂ ਹੋਈਆਂ ਇਸ ਕੰਮ ਤੇ ਇਹ ਹਾਂ ਕਈ ਵਾਰੀ ਮੈਂ ਨਹੀਂ ਕਹਿੰਦਾ ਸਾਰੇ ਹੋ ਗਏ ਹੁਣੇ ਸਾਰੇ ਪੱਕੇ ਹੋ ਗਏ ਹੁਣੇ ਜੇ ਨੌਕਰੀ ਮਿਲ ਗਈ ਹੁਣ ਉਹਨਾਂ ਨੇ ਕੰਢੀ ਐਨੇ ਬੀਜੇ ਹੋਏ ਸੀਗੇ ਹੌਲੀ ਹੌਲੀ ਚੁਗ ਰਹੇ ਆ ਜੀ ਪਰ ਸਾਡੀ ਨੀਅਤ ਚ ਕੋਈ ਖੋਟ ਨਹੀਂ ਹੈਗਾ ਸੋ ਸਕੂਲਾਂ ਨੇ ਚਾਰ ਦਵਾਰੀਆਂ ਦੀ ਗੱਲ ਕੀਤੀ ਮੈਂ ਤੁਹਾਨੂੰ ਚਾਰ ਦਵਾਰੀ ਦੀ ਗੱਲ ਦੱਸਦਾ ਇੱਕ ਜਦੋਂ ਮੈਂ ਐਮਪੀ ਬਣਿਆ 2014 ਚ ਐਮਪੀ ਬਣ ਗਿਆ ਮੈਂ ਮੇਰੇ ਕੋਲੇ 2015-16 ਚ ਨਾ ਇੱਕ ਪੰਚਾਇਤ ਆਈ ਉਹ ਕਹਿੰਦੇ ਜੀ ਸਾਡੇ ਸਕੂਲ ਦੀ ਚਾਰ ਦਿਵਾਰੀ ਦੀ ਦਿੱਕਤ ਹੈ ਜੀ ਮੈਂ ਕਿਹਾ ਵੀ ਬਣਾ ਲਿਆਗੇ ਐਮਪੀ ਵਾਲੇ ਫੰਡ ਹੈਗਾ ਆਪਣੇ ਕੋਲੇ ਦੱਸੋ ਕਹਿੰਦੇ ਨਹੀਂ ਜੀ ਨਹੀਂ ਚਾਰ ਦਿਵਾਰੀ ਹੈਗੀ ਹੈ ਜੀ ਇੱਕ ਵਿੱਚ ਚਾਰ ਦਿਵਾਰੀ ਖੜਨੀ ਹੈ ਜੀ ਮੈਂ ਕਿਹਾ ਸਕੂਲ ਦੇ ਵਿੱਚ ਚਾਰ ਦਿਵਾਰੀ ਕਿਉਂ ਖੜੋਂਗੇ ਤੁਸੀਂ ਕਹਿੰਦੇ ਆਜੋ ਦੇਖਿਓ ਫਿਰ ਸੰਗਰੂਰ ਦੇ ਨੇੜੇ ਹੀ ਹੈ ਪਿੰਡ ਉਹ ਮੈਨੂੰ ਲੈ ਕੇ ਨਾਲ ਹੋਇਆ ਕਿ ਕਿ ਸਕੂਲ ਸੀਗਾ ਪੂਰਾ ਵੱਡਾ ਆ ਸਕੂਲ ਦੀ ਬਿਲਡਿੰਗ ਹੈ ਗਰਾਊਂਡ ਹੈ ਉਹ ਜਦੋਂ ਚੱਲਦੇ ਸੀ ਕਾਲਾ ਦੌਰ ਦੇ ਦਿਨ ਉਦੋਂ ਸਕੂਲਾਂ ਚ ਚੌਂਕੀਆਂ ਬਣਾਤੀਆਂ ਸੀ ਪੁਲਿਸ ਦੀਆਂ ਤਾਂ ਉਹਨਾਂ ਨੇ ਇਧਰਲੇ ਪਾਸੇ ਪੁਲਿਸ ਦੀ ਚੌਂਕੀ ਬਣਾ ਰੱਖੀ ਹੁਣ ਜਮਾਂ ਸਿੱਧਾ ਸਕੂਲ ਐ ਨਜ਼ਰ ਆਉਂਦਾ ਆ ਪੁਲਿਸ ਦੀ ਚੌਂਕੀ ਐ ਛੋਟੀ ਜੀ ਹੁਣ ਜਦੋਂ ਪੁਲਿਸ ਵਾਲੇ ਕਿਸੇ ਨੂੰ ਪਾ ਕੇ ਲੰਮਾ ਤੇ ਜਦੋਂ ਤੇ ਪਟਾ ਮਾਰਦੇ ਸੀ ਉਹ ਬੰਦੇ ਦੀ ਨਿਕਲਦੀ ਸੀ ਚੀਕ ਜਵਾਕ ਡਰ ਜਾਂਦੇ ਸੀ ਕਿਉਂਕਿ ਸਾਹਮਣੇ ਤਾਂ ਉਹਨਾਂ ਦੇ ਕੰਮ ਹੋ ਹੀ ਜਾਂਦਾ ਤੇ ਜਦੋਂ ਫਿਰ ਦੂਜਾ ਪਟਾ ਪੈਂਦਾ ਸੀ ਬੱਚੇ ਫੇਟ ਅੱਜ ਜਾਂਦੇ ਸੀ ਉਹ ਮੈਨੂੰ ਪਿੰਡ ਵਾਲੇ ਕਹਿੰਦੇ ਸੀ ਸਾਡੇ ਤਾਂ ਜਵਾਕ ਅੱਧੀ ਰਾਤ ਨੂੰ ਸੁਪਨੇ 'ਚ ਨਾ ਬੁੜਕ-ਬੁੜਕ ਉੱਠਦੇ ਆ ਜੀ ਆ ਸਾਡੇ ਤਾਂ ਚਾਰ ਦਮਾਰੀ ਕਰ ਦਿਓ ਥਾਣਾ ਦਿਖਣੋਂ ਹਟਾ ਦਿਓ ਜੀ ਹੈ ਉਹ ਫਿਰ ਅਸੀਂ ਆ ਗੱਲ ਕੀਤੀ ਪੁਲਿਸ ਵਾਲਿਆਂ ਨਾਲ ਉਹ ਕਹਿੰਦੇ ਜੀ ਜਗ੍ਹਾ ਤਾਂ ਇੰਨਾ ਦੀ ਹੋਈ ਐ ਮੈਂ ਕਿਹਾ ਫਿਰ ਤੁਸੀਂ ਇਹ ਘਟੋ ਘਟ ਚੱਕੂ ਕਿਧਰੇ ਇਧਰ ਉਧਰ ਲਿਜਾ ਕੇ ਕੁੱਟ ਲੋ کہیں ਹੋਰ ਹੈ ਹੀ ਨਹੀਂ ਥਾਂ ਹੀ ਨਹੀਂ ਕੁੱਟਣ ਨੂੰ ਇੱਥੇ ਕੁੱਟਣ ਨੂੰ ਕੁੱਟਣਾ ਐ ਬੜੇ ਹੀ ਮੁਸ਼ਕਲ ਨਾਲ ਉਹਨਾਂ ਨੂੰ ਕਿਹਾ ਕਿ ਤੁਸੀਂ ਜ਼ਮੀਨ ਜਿਹੜੀ ਆਪਦਾ ਮੂੰਹ ਇਧਰ ਉਧਰ ਕਰੋ ਤੁਸੀਂ ਬੱਚੇ ਤੇ ਕੀ ਪ੍ਰਭਾਵ ਪੈਂਦਾ ਹੋਊਗਾ ਤੁਸੀਂ ਹਰ ਅੱਧੇ ਘੰਟੇ ਬਾਅਦ ਕਿਧਰੇ ਨਾ ਕਿਧਰ ਨੂੰ ਮੂੰਦਾ ਪਾਈ ਫਿਰਦੇ ਬੈਠੇ ਹੋਣੇ ਤੁਸੀਂ ਤੇ ਜਵਾਕਤ ਕੀ ਪ੍ਰਭਾਵ ਪੈਂਦਾ ਹੋਊਗਾ ਫਿਰ ਅਸੀਂ ਉਹਨਾਂ ਦੀ ਚਾਰ ਦਿਵਾਰੀ ਵੱਡੀ ਕਰਾਈ ਮੈਂ ਤੁਹਾਨੂੰ ਦੱਸ ਦੂੰਗਾ ਕਿੱਥੇ ਜਾ ਦੇਖ ਕੇ ਸੜਕਤੀ ਐ ਤੁਸੀਂ ਦੇਖਿਓ ਭਾਵੇਂ ਨਾ ਚੰਨੋ ਦੇ ਨੇੜੇ ਆ ਪਿੰਡ ਉਹ ਆ ਆ ਵੀ ਹਾਲਾਤ ਹੈ ਹਜੇ ਵੀ ਹੋਣਗੇ ਬਹੁਤ ਸਾਰੇ ਸਕੂਲ ਜਿੱਥੇ ਚੌਕੀਆਂ ਨੇ ਪੁਲਿਸ ਦੀਆਂ ਉਹ ਮੈਂ ਇੱਕ ਕੀਤਾ ਵੀ ਸੀ ਉਹ ਚ ਕਿਸੇ ਜਗਨੂ ਦੇ ਕਿਸੇ ਐਪੀਸੋਡ ਚ ਉਹ ਡੀਓ ਸਾਹਿਬ ਆਏ ਚੈੱਕ ਕਰਨ ਡੀਓ ਸਾਹਿਬ ਆਏ ਚੈੱਕ ਕਰਨ ਉਥੇ ਕੰਨ ਤੇ ਲਿਖਿਆ ਹੋਇਆ ਨਹੀਂ ਨਹੀਂ ਡੀਓ ਸਾਹਿਬ ਨਹੀਂ ਆਏ ਐ ਡੀਐਸਪੀ ਸਾਹਿਬ ਆਏ ਥਾਣੇ ਚ ਥਾਣੇ ਦੀ ਚੈਕਿੰਗ ਕਰਨ ਉਥੇ ਲਿਖਿਆ ਵਿਦਿਆਮਨੁ ਕਰਤੀ ਜਨੇਤਰ ਹੈ ਸੇਵਾ ਲਈ ਆਓ ਸਿੱਖਣ ਲਈ ਆਓ ਸੇਵਾ ਲਈ ਜਾਓ ਸਦਾ ਸੱਚ ਬੋਲੋ ਹੈਨਾ ਤਾਂ ਉਹ ਡੀਐਸਪੀ ਕਹਿੰਦਾ ਯਾਰ ਜਿਹੜੇ ਨਾਰੇ ਲਿਖੇ ਜੇ ਕੰਤ ਤੇ ਇਹ ਤਾਂ ਸਕੂਲਾਂ 'ਚ ਲਿਖੇ ਹੁੰਦੇ ਨੇ ਇਹ ਥਾਣੇ 'ਚ ਕੀ ਕੰਮ ਹੈ ਮੈਂ ਕਿਹਾ ਮੈਂ ਹੌਲਦਾ ਸੀ ਮੈਂ ਕਿਹਾ ਅਸਲ 'ਚ ਹੈਗਾ ਤਾਂ ਇਹ ਸਕੂਲ ਹੀ ਹੈ ਜੀ ਆਪਾਂ ਚੌਂਕੀ ਬਣਾਉਣ ਵਾਸਤੇ ਦੱਬਿਆ ਹੋਇਆ ਹੈ ਜੀ ਸੋ ਐਂਡ ਵੀ ਸਾਡੇ ਕੋਲੇ ਸਕੂਲ ਨੇ ਜਿਹੜੇ ਹਜੇ ਵੀ ਪੁਲਿਸ ਦੀਆਂ ਚੌਕੀਆਂ ਚ ਦੱਬੇ ਹੋਏ ਨੇ ਜੀ ਹੁਣ ਪੁਲਿਸ ਨਾਲ ਵੀ ਗੱਲ ਕਰਾਂਗੇ ਵੀ ਭਾਈ ਕਿਤੇ ਹੋਰ ਜਗ੍ਹਾ ਲਓ ਯਾਰ ਤੈਨੂੰ ਹੋਰ ਜਗ੍ਹਾ ਦਿੰਨੇ ਆ ਤੁਸੀਂ ਸਕੂਲ ਤੇ ਘਟੋ ਘਟ ਜਿਹੜਾ ਥਾਣੇ ਦਾ ਉਹਦਾ ਫਰਕ ਰੱਖੋ ਨਾ ਕਿਉਂਕਿ ਉਧਰੋਂ ਚੀਕਾਂ ਪੈਣਗੀਆਂ ਇੱਧਰ ਇੱਧਰ ਪੜ੍ਹਾਈ ਦਾ ਮਾਹੌਲ ਹੈ ਸੋ ਇਹ ਅਜ਼ੀਮ ਕਿਉਂਕਿ ਮੈਂ ਬਹੁਤ ਥੱਲੋਂ ਆਇਆ ਹਾਂ ਬਹੁਤ ਖੇਤੀ ਵਾਲੇ ਆਮ ਕਰਾਂ ਚੋਂ ਆਇਆ ਤਾਂ ਕਰਕੇ ਮੈਨੂੰ ਇਹ ਗੱਲਾਂ ਦਾ ਪਤਾ ਹੈ ਨੇ ਉਹਨਾਂ ਨੂੰ ਕੀ ਬਦਤ ਉਹ ਛੱਡੋ ਪਰ ਉਹਨਾਂ ਨੂੰ ਕੀ ਪਤਾ ਇਹ ਉਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਮੇਰੇ ਪਿਤਾ ਤੇ ਮੇਰੇ ਪਿਤਾ ਸਮਾਨ ਚ ਫਰਕ ਕੀ ਹੁੰਦਾ ਹੈ ਹੋਰ ਆਪਾਂ ਉਹਨਾਂ ਨੂੰ ਤਾਂ ਕੀ ਪਤਾ ਦੀ ਉਮੀਦ ਕਰ ਕਰ ਸਕਦੇ ਸੋ ਅੱਜ ਅਧਿਆਪਕ ਦੇ ਉਸ ਮੌਕੇ ਤੇ ਮੈਂ ਵਧਾਈ ਵੀ ਤਿੰਨਾਂ ਨਾਲ ਬਹੁਤ ਸਾਰੀਆਂ ਸਕੀਮਾਂ ਵੀ ਪੰਜਾਬੀ ਮਾਂ ਬੋਲੀ ਨਾਲ ਸੰਬੰਧਿਤ ਵੀ ਦੇਖੋ ਇੱਕ ਗੱਲ ਹੋਰ ਵੀ ਹੈ ਤੁਸੀਂ ਸਕੂਲਾਂ ਦੇ ਵਿੱਚੋਂ ਤੁਸੀਂ ਕੋਸ਼ਿਸ਼ ਇਹ ਕਰਿਆ ਕਰੋ ਕਿ ਭਾਵੇਂ ਅੱਧਾ ਪੀੜ ਵੱਧ ਲਾ ਲੋ ਇੱਕ ਪੰਜਾਬੀ ਸ਼ੁੱਧ ਪੰਜਾਬੀ ਪੜ੍ਹਨੀ ਤੇ ਪੜਾਉਣੀ ਜ਼ਰੂਰ ਸਿੱਖੋ ਲਿਖਣੀ ਜ਼ਰੂਰ ਸਿਖਾਓ ਸ਼ੁੱਧ ਪੰਜਾਬੀ ਆਪਣੇ ਬੱਚੇ ਜਿਹੜੇ ਇੱਥੇ ਟੈਸਟ ਦੇਣ ਆਉਂਦੇ ਨੇ ਸੇਵਾ ਵਿਖੇ ਤੋਂ ਬਾਅਦ ਲਿਖਣਾ ਹੀ ਨਹੀਂ ਆਉਂਦਾ ਕੋਈ ਸੋ ਹੋਰ ਭਰਤੀ ਕਰਾਂਗੇ ਪੰਜਾਬੀ ਟੀਚਰਸ ਦੀ ਭਰਤੀ ਕਰਾਂਗੇ ਬਹੁਤ ਸਾਰੇ ਪੰਜਾਬੀ ਲੈਕਚਰਰਸ ਦੀ ਭਰਤੀ ਕਰਾਂਗੇ ਆਪਣੀ ਬੋਲੀ ਜਿਹੜੀ ਆ ਉਹ ਨਹੀਂ ਇੱਧਰ ਉੱਧਰ ਹੋਣੀ ਚਾਹੀਦੀ क्योंकि जे बोली हो चली गई फिर की रह गया सो so, पंजाबी माँ बोली है साड़ी हि बाकी जी मर्जी भाषा वरत लो हिंदी का पीड़ भी होगा समाजिक सिक्स का भी होगा मैथ का भी है ड्राइंग का पीड़ भी है सो अठ नौ विषय ने जो कि पढ़ पढ़ता बच्चा पर असी कोशिश स्कूल ऑफ एमीनस राही कर रहे हैं कि ਬੱਚੇ ਦੇ ਇੰਟਰਸਟ ਮੁਤਾਬਕ ਪੜਾਇਆ ਜਾਵੇ ਵੀ ਉਹਦਾ ਇੰਟਰਸਟ ਕੀ ਹੈ ਹੁਣ ਪੜਾਈ ਜਾਂਦੇ ਨੇ ਠੀਕ ਹੈ ਤੁਸੀਂ ਪੜਾਉਂਦੇ ਹੋਗੇ ਸਹਾਬ ਵਾਲੇ ਮਾਟਰ ਜੀ ਬੈਠੇ ਹੋਣੇ ਬਹੁਤ ਸਾਰੇ ਹੁਣ ਮੈਨੂੰ ਆਪ ਦੱਸ ਦੋ ਵੀ ਤੁਸੀਂ ਕਦੇ a² b² 2ab ਦਾ ਫਾਰਮੂਲਾ ਵਰਤ ਕੇ ਬਾਜ਼ਾਰ ਚੋਂ ਕੀ ਲਿਖ ਰਿਤੇ ਸਾਨੂੰ ਪੜਾਈ ਜਾਂਦੇ ਏ ਟੈਨ ਥੀਟਾ ਕੋਸ ਥੀਟਾ ਨੇ ਜਾਨ ਖਾ ਲਈ ਸਾਡੀ ਵੀ ਇਹ ਸਾਇੰਸ ਵਾਲਿਆਂ ਨੂੰ ਪੜਾਓ ਜਿਨ੍ਹਾਂ ਨੇ ਉਧਰ ਨੂੰ ਜਾਣਾ ਉਹਨਾਂ ਨੂੰ ਪੜਾਓ ਸਾਨੂੰ ਸਾਨੂੰ ਕਹਦਾ ਠੀਕ ਥੀਟਾ ਇਹ ਮੈਂ ਗੱਲ ਕਹੀ ਵੀ ਸੀ ਇੱਕ ਜਗ੍ਹਾ ਤੇ ਟੀਵੀ ਚੈਨਲ ਤੇ ਉਹ ਨਾ ਪੜਾਉਂਦੇ ਸਾਨੂੰ ਕੁਝ ਹੋਰ ਹੈ ਸਿਲੇਬਸ ਕੁਝ ਹੋਰ ਹੈ ਜ਼ਿੰਦਗੀ 'ਚ ਕੰਮ ਕੁਝ ਹੋਰ ਆਉਂਦਾ ਜਿਹੜਾ ਟੀਚਰ ਸਿਲੇਬਸ ਦੇ ਨਾਲ ਨਾਲ ਜ਼ਿੰਦਗੀ ਦੀਆਂ ਗੱਲਾਂ ਵੀ ਪੜਾਉਂਦਾ ਰਹਿੰਦਾ ਨਾ ਸਭ ਤੋਂ ਫੇਵਰਟ ਟੀਚਰ ਉਹ ਹੁੰਦਾ ਸਾਰੇ ਬੱਚਿਆਂ ਦਾ ਵੀਰ ਨਾ ਨਾਲ ਨਾਲ ਹੋਰ ਗੱਲਾਂ ਵੀ ਦੱਸ ਦਿਆ ਇਹ ਮੱਟਰ ਜੀ ਚਾਹੇ ਉਹ ਜਿਹੜੇ ਮਰਜ਼ੀ ਰੂਪ ਚ ਦੱਸਦੇ ਹੋਣ ਮੈਨੂੰ ਵੀ ਅੱਜ ਯਾਦ ਨੇ ਸਾਰੇ ਮੇਰੇ ਚ ਡਾਰਾ ਮੱਟਰ ਜੀ ਨੈਣੂ RAM ਜੀ ਕ੍ਰਿਸ਼ਨ ਕੁਮਾਰ ਜੀਤ ਸਿੰਘ ਮੇਰੇ ਜਿਹੜੇ ਗੁਰਦੇਵ ਸਿੰਘ ਮੇਰੇ ਬਹਾਦਰ ਸਿੰਘ ਜੀ ਜਿਨ੍ਹਾਂ ਟੀਚਰ ਮੈਂ ਜਦੋਂ ਵੀ ਮਿਲਦਾ ਮੈਂ ਜਾਨਣਾ ਪਿੰਡ ਵਾਲ ਕਿਤੇ ਮੈਂ ਮਿਲਦਾ ਮੈਂ ਉਹਨੂੰ ਪੈਰੀਆਂ ਤਲਾਉਣਾ ਕਿੰਨੀ ਖੁਸ਼ੀ ਹੁੰਦੀ ਹੁਣ ਜਿਹੜਾ ਦਰਖਤ ਹੈ ਨਾ ਉਹ ਜਦੋਂ ਫਲ ਤੇ ਫੁੱਲ ਤੇ ਛਾਂ ਦੇਣ ਲੱਗ ਜਾਂਦਾ ਨਾ ਸਭ ਤੋਂ ਵੱਧ ਖੁਸ਼ੀ ਉਹਨੂੰ ਆਪਦੇ ਹੱਥੀਂ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ ਕਿ ਮੈਂ ਲਾਇਆ ਸੀ ਇਹ ਦਰਖਤ ਸੁ ਕਿੰਨੀ ਖੁਸ਼ੀ ਹੁੰਦੀ ਹੋਣੀ ਜਿਹੜੇ ਤੁਸੀਂ ਪੜਾ ਕੇ ਬੱਚੇ ਜਿਹੜੇ ਕੋਈ ਵੱਡੇ ਅਉਧਿਆਂ ਤੇ ਪਹੁੰਚ ਗਏ ਜਿਹੋ ਤੁਹਾਡੇ ਕੋਲ ਆ ਕੇ ਦਵਾਰੇ ਪੈਰੀਆਂ ਤਲੌਂਦੇ ਨੇ ਮਾਝੀ ਦੀ ਪੈਰੀ ਪੈਨੇ ਪਛਾਣ ਲਿਆ ਜੀ ਸ਼ਾਇਦ ਮਾਸਟਰ ਕਹਿੰਦੇ ਮੈਂ ਪਛਾਣਿਆ ਕਿਉਂਕਿ ਬਹੁਤ ਸਾਰੇ ਬੱਚੇ ਲੰਘ ਜਾਂਦੇ ਆ ਕਲਾਸ ਚ ਪਰ ਮੈਂ ਹਮੇਸ਼ਾ ਇਹ ਕਹਿਣਾ ਸਤਿਕਾਰ ਕਰੋ ਆਪਣੇ ਉਸਤਾਦਾਂ ਦਾ ਆਪਣੇ ਕੋਚਾਂ ਦਾ ਆਪਣੇ ਮਾਸਟਰਾਂ ਦਾ ਤੁਸੀਂ ਉਹਨਾਂ ਤੋਂ ਵੱਡੇ ਕਦੇ ਨਹੀਂ ਹੋ ਸਕਦੇ ਜਿੰਨੇ ਮਰਜ਼ੀ ਵੱਡੇ ਬਣ ਜਾਓ ਪਰ ਤੁਸੀਂ ਆਪਣੇ ਟੀਚਰਾਂ ਤੋਂ ਆਪਣੇ ਪੁਰਾਣੇ ਦੋਸਤਾਂ ਤੋਂ ਆਪਣੇ ਕੋਚਾਂ ਤੋਂ ਵੱਡੇ ਨਹੀਂ ਹੋ ਸਕਦੇ ਕਿਉਂਕਿ ਉਹਨਾਂ ਨੇ ਤੁਹਾਨੂੰ ਸਿਖਾਇਆ ਉਂਗਲ ਫੜ ਕੇ ਤੁਰਨਾ ਸਿਖਾਇਆ ਉਹਨਾਂ ਨੇ ਇੱਥੇ ਅਸੀਂ ਹੁਣ ਥੋੜਾ ਜਿਹਾ ਕੁਝ ਸਿੱਖ ਕੇ ਕਹਿ ਲੈ ਲੈ ਇਹਨੂੰ ਕੀ ਪਤਾ ਹੈ ਨਹੀਂ ਬਈ ਜੋ ਸਿਨੀਅਰਿਟੀ ਹੈ ਉਹ ਸਿਨੀਅਰਟੀ ਹੈ ਸੋ ਮੈਂ ਅੱਜ ਇੱਕ ਵਾਰੀ ਫੇਰ ਤੁਹਾਨੂੰ ਬਤੌਰ ਮੁੱਖ ਮੰਤਰੀ ਬਲਾਈ ਵੀ ਦਿਨਾ ਨਾਲ ਮੈਨੂੰ ਖੁਸ਼ੀ ਵੀ ਇਸ ਗੱਲ ਦੀ ਕਿ ਬਹੁਤ ਸਿਆਣੇ ਸਿਆਣੇ ਟੀਚਰ ਸਾਡੇ ਕੋਲ ਹੈਗੇ ਨੇ ਔਰ ਬੈਠੇ ਨੇ ਸਾਡੀ ਤੁਸੀਂ ਐਸੈਟ ਹੋ ਤੁਸੀਂ ਸਾਡੀ ਪ੍ਰਾਪਰਟੀ ਹੋ ਔਰ ਜਦੋਂ ਤੁਸੀਂ ਬੱਚੇ ਨੂੰ ਪੜਾ ਕੇ ਘਰੇ ਆਉਂਦੇ ਹੋ ਵਿੱਦਿਆ ਦਾ দান ਹੈ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ ਸੋ ਵਿੱਦਿਆ ਤੋਂ ਵੱਡਾ ਕੋਈ দান ਨਹੀਂ ਹੈਗਾ ਤੁਸੀਂ ਹਰ ਰੋਜ਼ ਉਹ দান ਵੰਡਦੇ ਹੋ ਹਰ ਰੋਜ਼ ਉਹ দান ਕਰਦੇ ਹੋ ਤੇ ਸincerely ਜਦੋਂ ਬੱਚਿਆਂ ਨੂੰ ਤੁਸੀਂ ਪੜਾ ਕੇ ਮੋੜਦੇ ਹੋ ਤਾਂ ਤੁਹਾਨੂੰ ਆਪਣੇ ਆਪ ਨੂੰ ਖੁਸ਼ੀ ਹੁੰਦੀ ਹੈ ਕਿ ਮੈਂ ਅੱਜ ਦਾ ਦਿਨ ਚੰਗਾ ਲਾਤਾ ਨਹੀਂ ਤਾਂ ਕਰ ਹੋਈ ਸਾਰੀਆਂ ਪੰਜੇ ਉਂਗਲੀਆਂ ਕੁਝ ਵੀ ਨਹੀਂ ਹੁੰਦੀਆਂ ਤੇ ਫਿਰ ਪਰਚੀਆਂ ਪਟਣ ਵਾਲੇ ਵੀ ਹੈਗੇ ਆ ਵੀ ਓਮ ਕੀ ਉਹਨਾਂ ਦਾ ਕੀ ਕਰੀਏ ਹਨਾ ਵੀ ਕਾਕਾ ਜੀ 14 ਨੰਬਰ ਤੋਂ ਲੈ ਕੇ 26 ਤੱਕ ਸਾਰੀਆਂ ਲੈ ਜਾਓ ਚੱਕ ਕੇ ਸਾਰੇ ਪੇਜ ਲੈ ਜਾਓ ਸ਼ਾਇਦ ਆ ਜੀ ਨੇ ਚੁਕ ਉਸ ਦਾ ਕੀ ਫਾਇਦਾ ਹੋਇਆ ਫਿਰ ਚਲ ਠੀਕ ਹੈ ਪਾਸ ਹੋ ਜਾਣਗੇ ਰਿਜ਼ਲਟ ਵੀ ਵਧੀਆ ਆ ਜਾਊਗਾ ਉਹਦਾ ਫਾਇਦਾ ਕੀ ਹੋਇਆ ਫਿਰ ਉਹ ਫਿਰ ਤਾਂ ਆਪਾਂ ਲਕੀਰ ਦੇ ਫਕੀਰ ਬਣਾਤੇ ਜੇ ਆਪਦੀ ਅਬ ਦੀ ਲਕੀਰ ਵੱਡੀ ਕਰੋ ਨਾ ਕਿ ਦੂਜੇ ਦੀ ਛੋਟੀ ਕਰੋ ਤਾਂ ਜੇ ਤੁਸੀਂ ਪੜ੍ਹਾਓਗੇ ਨੰਬਰ ਘੱਟ ਵੀ ਆ ਜਾਣਗੇ ਕੋਈ ਚਰਮ ਨਹੀਂ ਨੰਬਰਾਂ ਦੀ ਮੈਂ ਪੇਰੈਂਟਸ ਨੂੰ ਵੀ ਕਹਿਣਾ ਹੁੰਦਾ ਕਿ ਹਮੇ ਹਰੇਕ ਬੱਚੇ ਤੋਂ 99% ਦੀ ਉਮੀਦ ਨਾ ਕਰੋ ਪ੍ਰਮਾਤਮਾ ਨੇ ਹਰੇਕ ਨੂੰ ਕੋਈ ਨਾ ਕੋਈ ਗੁਣ ਦਿੱਤਾ ਹੈ ਜੇ ਇਧਰੋਂ ਨੰਬਰ ਘਟ ਆਉਂਦੇ ਨੇ ਖੇਡਾਂ ਵਾਲਾ ਹੋਊਗਾ ਉਹ ਜੇ ਖੇਡਾਂ ਵਾਲੇ ਪਾਸੇ ਵਧੀਆ ਨੰਬਰ ਲੈਂਦਾ ਜੇ ਜੇ ਉਹ ਉਸ ਸੋਸ਼ਲ ਸਟਡੀ ਵਾਲੇ ਪਾਸੇ ਨਹੀਂ ਜਾਂ ਪੋਲੀਟੀਕਲ ਸਾਇੰਸ ਵਾਲੇ ਪਾਸੇ ਨਹੀਂ ਲੈਂਦਾ ਸਾਇੰਸਰ ਦੂਜੇ ਪਾਸੇ ਹੋਊਗਾ ਫਿਰ ਉਹ ਕਿਸੇ ਹੋਰ ਪਾਸੇ ਕੋਈ ਲੁਖਾਈ ਹੋਈ ਵਧੀਆ ਬਹੁਤ ਵਧੀਆ ਹੋਊਗੀ ਸੋ ਹਰ ਬੱਚੇ ਕੋਲ ਕੋਈ ਨਾ ਕੋਈ ਕਲਾ ਹੁੰਦੀ ਉਹ ਹੀ ਗੱਲ ਮੈਂ ਦੱਸਣ ਲੱਗਿਆ ਸੀ ਕਿ ਸਾਨੂੰ ਪੜਾਈ ਕੁਛ ਹੋਰ ਜਾਂਦੇ ਆ ਹੁਣ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਜਿਹੜੀ ਜਿਹੜਾ ਸਿਲੇਬਸ ਹੈ ਉਹ ਜ਼ਿੰਦਗੀ ਦੇ ਨੇੜੇ ਤੇੜੇ ਤਾਂ ਹੋਵੇ ਅਸੀਂ ਸਰਕਾਰੀ ਸਕੂਲਾਂ ਚ ਫੀਸ ਮਾਫੀ ਤੇ ਜੁਰਮਾਨੇ ਮਾਫੀ ਦੀ ਅਰਜੀ ਹੈ ਪ੍ਰਾਈਵੇਟ ਚ ਕਿਉਂ ਨਹੀਂ ਹੈਗੀ ਉਹ ਤਾਂ 2 ਲੱਖ ਪਹਿਲੀ ਭਰਾਂਦੇ ਆ ਜੀ ਉੱਥੇ ਕੌਣ ਮਾਫ਼ ਕਰਦਾ ਜੀ ਇੱਥੇ ਤਰਕ ਹੀ ਸਿਖਾਉਣ ਲੱਗ ਜਾਂਦੇ ਆ ਮੇਰੇ ਪਿਤਾ ਜੀ ਬਹੁਤ ਗਰੀਬ ਹਨ ਉਹ ਇੱਕ ਚਪੜਾਸੀ ਹਨ ਫਟ ਅਸੀਂ ਤਿੰਨ ਭੈਣ ਭਾਈ ਹਾਂ ਘਰ ਦਾ ਖਰਚਾ ਬਹੁਤ ਮੁਸ਼ਕਲ ਚੱਲਦਾ ਮਾੜੀ ਜੀ ਵਾ ਫੀਸ ਨਹੀਂ ਭਰ ਸਕਦੇ ਕਰੋ ਮਾਫ਼ੀਸ ਪਹਿਲਾਂ ਫੀਸ ਸਮਾਫ਼ ਜਾਂ ਜੀ ਲਿਖਾਈ ਜਾਂਦੇ ਆ ਵੱਡੇ ਹੋ ਕੇ ਸਾਡੇ ਕੋਲ ਆਇੰਦੇ ਬਿਜਲੀ ਦੇ ਬਿੱਲ ਮਾਫ ਕਰ ਦਿਓ ਜੀ ਉਹਨਾਂ ਘਰ ਜਾ ਮਾਫ ਕਰ ਮਾਫੀ ਮੰਗਣੇ ਸਿਕਾ ਜਿੰਦਾ ਤੜਕੀ ਉਹਨਾਂ ਨੂੰ ਹੋਰ ਪੋਜ਼ਿਟਿਵਿਟੀ ਕੀ ਹੈ ਫਿਰ ਇਹਦੇ ਪੋਜ਼ਿਟਿਵਿਟੀ ਕੀ ਮਾਫੀ ਮੰਗਣੀ ਸਿਕਾ ਤੀ ਜੁਰਮਾਨਾ ਮਾਫ ਕਰ ਦਿਓ ਜੀ 6 ਪੈਸੇ ਨਾਲੇ ਉਹ ਵੀ 6 ਪੈਸੇ ਬਹੁਤ ਗਰੀਬ ਆ ਜੀ ਬਹੁਤ ਗਰੀਬ ਆ ਤੈਹੀਂ ਸਿਕਣੇ ਆ ਬਸ ਉਹ ਕਿਸੇ ਇਲਾਕੇ ਚ ਕੋਈ ਪੋਸਟਮੈਨਾਂ ਦੀਆਂ ਪੋਸਟਾਂ ਨਿਕਲੀਆਂ ਡਾਕੀਏ ਰੱਖਣੇ ਸੀ ਬਹੁਤ ਸਾਰੇ ਲੋਕ ਆਏ ਕਹਿੰਦੇ ਠੀਕ ਹੈ ਜੀ ਕੁਆਲੀਫਿਕੇਸ਼ਨ ਠੀਕ ਹੈ ਇੱਕ ਬੰਦੇ ਨੂੰ ਕਹਿੰਦੇ ਆ ਜਾ ਅੰਦਰ ਇੰਟਰਵਿਊ ਹੈ ਤੇਰੀ ਕੁਆਲੀਫਿਕੇਸ਼ਨ ਤੇਰੀ ਠੀਕ ਹੈ ਕਹਿੰਦਾ ਠੀਕ ਹੈ ਜੀ ਕਹਿੰਦਾ ਸਵਾਲ ਕਰਾਂਗੇ ਇੰਟਰਵਿਊ ਚ ਕਹਿੰਦੇ ਦੱਸੋ ਜੀ ਮੈਂ ਧਰਤੀ ਤੋਂ ਚੰਨ ਤੱਕ ਦੀ ਦੂਰੀ ਕਿੰਨੀ ਹੈ ਉਹ ਕਹਿੰਦਾ ਜੇ ਇਸ ਰੂਟ ਤੇ ਚਿੱਠੀਆਂ ਵੰਡਣੀਆਂ ਨੇ ਫਿਰ ਮੇਰਾ ਜਵਾਬ ਹੈ ਜੀ ਵੀ ਦਸੋ ਤੁਸੀਂ ਰੱਖਣਾ ਡਾਕੀਆ ਹੈ ਪੁੱਛੀ ਜਨੂ ਚਾ ਤਿੱ ਤਾਂ ਚਾਂ ਤੱਕ ਦੀ ਦੂਰੀ ਤੂੰ ਸ਼ਹਿਰਪੁਰ ਤੋਂ ਆਦਮਪੁਰ ਦੀ ਦੂਰੀ ਪੁੱਛ ਲੋ ਸ਼ਹਿਰਪੁਰ ਤੋਂ ਮਾਲਪੁਰ ਕਿੰਨੀ ਦੂਰ ਹੈ ਪੁੱਛ ਲੋ ਜਿੱਥੋਂ ਨਿੱਠੀਆਂ ਵੰਡਣੀਆਂ ਨੇ ਸਾਨੂੰ ਹੋਰ ਹੀ ਕੁਝ ਪੜਾਈ ਜਾਂਦੀ ਪਰ ਅੱਪ ਬੈਠਾਂਗੇ ਅਸੀਂ ਤੁਹਾਨੂੰ ਬੁਲਾਵਾਂਗੇ ਸਿਲੇਬਸ ਦੇ ਵਿੱਚ ਉਹ ਚੀਜ਼ਾਂ ਪਾਵਾਂਗੇ ਜਿਹੜੀਆਂ ਜ਼ਿੰਦਗੀ 'ਚ ਕੰਮ ਆਉਣ ਤੇ ਪੋਜ਼ਿਟਿਵ ਹੋਣ ਪੋਜ਼ਿਟਿਵ ਮਾਫੀ ਨਾ ਮੰਗਿਏ ਫੀਸ ਮਾਫੀ ਦੀ ਗੱਲ ਨਾ ਕਰੀਏ ਹਾਂ ਇਹ ਕਹਿ ਦਈਏ ਕਿ ਹਾਂ ਫੀਸ ਨਹੀਂ ਭਰ ਸਕਦੇ ਪਿਤਾ ਜੀ ਪਰ ਮੈਂ ਨਹੀਂ ਕਹਿੰਦਾ ਕਿ ਮੈਨੂੰ ਮੇਰੀ ਫੀਸ ਮਾਫ ਕੀਤੀ ਜਾਵੇ ਮੈਂ ਕਹਿਣਾ ਹੈ ਕਿ ਮੇਰੀ ਫੀਸ ਧਾਰ ਕੀਤੀ ਜਾਵੇ ਮੈਂ ਵਾਦਾ ਕਰਦਾ ਮੈਂ ਵੱਡਾ ਅਫਸਰ ਬਣ ਕੇ ਵਿਆਸ ਸਮੇਤ ਇਹ ਫੀਸ ਇਸੇ ਸਕੂਲ 'ਚ ਵਾਪਸ ਕਰਕੇ ਜਾਵਾਂ ਪੋਜ਼ਿਟਿਵਿਟੀ ਆਵੇ ਬੱਚੇ 'ਚ ਕੋਈ ਉਹਨੂੰ ਏਮ ਮਿਲੇ ਮੰਜ਼ਿਲ ਮਿਲੇ ਇਹ ਨਹੀਂ ਹੈਗਾ ਨੈਗੇਟਿਵਿਟੀ ਨੈਗੇਟਿਵਿਟੀ ਇਹ ਜਾਣ ਬੁੱਝ ਕੇ ਇਹਨਾਂ ਨੇ ਸਿਲੇਬਸਾਂ 'ਚ ਪਾਈ ਹੋਈ ਹੈ ਇਹ ਆਮ ਜਨਤਾ ਦੇ ਸਿਲੇਬਸ 'ਚ ਹੀ ਹੈ ਵੱਡਿਆਂ ਦੇ ਨਹੀਂ ਹੈਗਾ ਇਹ ਉਹਨਾਂ ਸਿਲੇਬਸ ਹੀ ਹੋ ਰਿਹਾ ਹੈ ਉਹ ਤਾਂ ਹੋ ਰਹੀਆਂ ਗੱਲਾਂ ਹੈ ਸੋ ਪਾਏ ਤੇ ਵਰ ਕੰਪੀਟ ਕਰਨਾ ਹੁੰਦਾ ਤਾਂ ਬੱਚੇ ਤੁਹਾਡੇ ਵੀ ਪੜਾਏ ਹੋਏ ਤੇ ਵੱਡਿਆਂ ਦੇ ਸਕੂਲਾਂ ਦੇ ਪੜਾਏ ਹੋਏ ਲੰਘਦੇ ਇੱਕੋ ਕੋਰਤਾ ਲਾਉਣ ਦੇ ਫਿਰ ਉੱਥੇ ਆਪਣੇ ਵਾਲੇ ਬੱਚੇ ਜਿਹੜੇ ਨੇ ਕੌਨਫੀਡੈਂਸ ਚ ਮਾਰ ਖਾ ਜਾਂਦੇ ਉਹ ਕਹਿੰਦੇ ਯਾਰ ਅਸੀਂ ਤਾਂ ਕੁਝ ਦੇਖਿਆ ਹੀ ਨਹੀਂ ਸੀ ਕਦੇ ਸੋ ਬੱਚਿਆਂ ਚ ਕੌਨਫੀਡੈਂਸ ਬਿਲਡ ਕਰੋ ਉਹਨਾਂ ਤੋਂ ਲੈਕਚਰ ਸੁਣੋ ਸਵੇਰੇ ਪ੍ਰੇਅਰ ਵੇਲੇ ਜਾਂ ਕਲਾਸ ਵੇਲੇ ਉਹਨਾਂ ਨੂੰ ਬੋਲਣਾ ਸਿਖਾਓ ਤੇ ਕਿਵੇਂ ਜਸ ਸਮਾਚ ਕੀ ਅਖਬਾਰ ਪੜ੍ਹਨਾ ਸਿਖਾ ਦਿਓ ਜਾਓ ਇੱਕ ਬੱਚੇ ਨੂੰ ਘਵਾਰ ਪੜਵਾਓ ਕਿਹ ਜੋ ਖਬਰਾਂ ਪੜ੍ਹ ਕੇ ਦਿਖਾ ਮੇਨ ਮੇਨ ਤਾਂ ਉਹਦੇ ਵਿੱਚ ਬੱਚੇ ਦਾ ਕੌਨਫੀਡੈਂਸ ਬਣਦਾ ਹੈ ਤਰੀਕੇ ਬਹੁਤ ਬਦਲ ਗਏ ਹੋ